ਆਪ ਸਭ ਜਾਣਦੇ ਹੋ ਕਿ ਚਾਰ ਨਗਰ ਕੀਰਤਨ ਜਿਹੜੇ ਹੈ ਉਹ ਆਰੰਭੇ ਜਾ ਰਹੇ ਨੇ 350 ਸਾਲਾਂ ਨੂੰ ਸਮਰਪਿਤ, ਜਿਹਦੇ ਵਿੱਚੋਂ 18 ਨਵੰਬਰ ਨੂੰ ਸ਼੍ਰੀਨਗਰ ਵਿਖੇ ਗੁਰਦੁਆਰਾ ਛੱਟੀ ਪਾਤਸ਼ਾਹੀ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਮਾਨਯੋਗ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਨਾਲ ਸਾਰੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਜਿਹੜਾ ਨਗਰ ਕੀਰਤਨ ਕਸ਼ਮੀਰ ਤੋਂ, ਸ਼੍ਰੀਨਗਰ ਤੋਂ ਚੱਲੂਗਾ 19 ਨਵੰਬਰ ਨੂੰ ਤੇ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਹੁੰਦੇ ਹੋਏ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਨਾਲ ਹੀ ਦੋ ਨਗਰ ਕੀਰਤਨ ਮਾਲਵੇ ਤੋਂ ਆਰੰਭੇ ਜਾ ਰਹੇ ਹੈ। ਇੱਕ ਫਰੀਦਕੋਟ ਤੋਂ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਦੂਜਾ ਨਗਰ ਕੀਰਤਨ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਬਠਿੰਡਾ, ਸੰਗਰੂਰ, ਪਟਿਆਲੇ ਹੁੰਦੇ ਹੋਏ ਵਾਇਆ ਮੋਹਾਲੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਚੌਥਾ ਨਗਰ ਕੀਰਤਨ ਜਿਹੜਾ ਹੈ ਜੀ, ਉਹ ਗੁਰਦਾਸਪੁਰ ਤੋਂ ਜਿਹੜਾ ਹੈ 20 ਨਵੰਬਰ ਨੂੰ ਸਵੇਰੇ 8 ਵਜੇ ਆਰੰਭਿਆ ਜਾਊਗਾ ਗੁਰਦੁਆਰਾ ਬਾਬਾ ਹੀਰਾ ਸਿੰਘ ਜੀ ਦੇ ਸਥਾਨ ਤੋਂ। ਉੱਥੋਂ ਇਸ ਨਗਰ ਕੀਰਤਨ ਦੀ ਜਿਹੜੀ ਸਾਡੇ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ, ਅਸੀਂ ਸਾਰੇ, ਚਾਹੇ ਸਾਰੇ ਮੰਤਰੀ ਹੋਈਏ, ਐਮਐਲਏ ਸਾਹਿਬਾਨ ਹੋਈਏ ਜਾਂ ਸਾਰੇ ਅਫਸਰਸ਼ਾਹੀ, ਸਾਡਾ ਕੰਮ ਹੈ ਸੜਕਾਂ ਦੇ ਉੱਤੇ ਜਿਹੜਾ ਹੈ ਕੰਮ ਕਰਨਾ, ਗੁਰੂ ਸਾਹਿਬ ਦੇ ਅਦਬ ਤੇ ਸਤਿਕਾਰ ਨੂੰ ਦੇਖਦੇ ਹੋਏ ਸੇਵਾ ਕਰਨਾ। ਇਸ ਨਗਰ ਕੀਰਤਨ ਦੀ ਜਿਹੜੀ ਅਗਵਾਈ ਹੈ ਜਿਹੜੀ ਉਹ ਸਾਡੇ ਮਾਨਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਹੀ ਸਾਰੇ ਸਾਡੇ ਮਾਝੇ ਦੇ ਜਿਹੜੇ ਸੰਤ ਮਹਾਂਪੁਰਖ ਹੈ ਉਹ ਕਰਨਗੇ।